ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਆਂ ਬਾਈ ਤੁਹਾਡਾ ਹਰ ਵਾਰ ਦੀ ਤਰ੍ਹਾਂ Rana T V channel ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਮੇਰਾ ਭਰਾ। ਤੇ Facebook ਤੇ ਬਾਈ Rana T V, ਉੱਥੇ ਜਾ ਕੇ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਬਈ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਉੱਥੇ ਸਾਨੂੰ ਸੰਪਰਕ ਕਰ ਸਕਦੇ ਆ। ਨਾਲ ਹੀ ਸਾਡੀ ਇੰਸਟਾ ਆਈਡੀ ਚੱਲਦੀ ਆ, ਉਹ ਵੀ Rana T V ਦੇ ਨਾਂ ਤੇ, ਮੇਰਾ ਭਰਾ ਉੱਥੇ ਜਾ ਕੇ ਵੀ ਫੋਲੋ ਕਰ ਲਓ। ਤੇ ਬਾਈ ਅੱਜ ਅਸੀਂ ਆਪਣੇ ਹੀ ਪਿੰਡ ਪਿੰਡ ਸੁਖਾਨੰਦ, ਜ਼ਿਲ੍ਹਾ ਸਾਨੂੰ ਮੋਗਾ ਲੱਗ ਜਾਂਦਾ, ਤਹਿਸੀਲ ਸਾਨੂੰ ਬਾਘਾ ਪੁਰਾਣਾ ਲੱਗ ਜਾਂਦੀ ਆ, ਆਏ ਆ ਬਾਈ ਹਰਮੀਤ ਕੋਲੇ ਤੇ ਬਾਕੀ ਡਿਟੇਲ ਆਪਾਂ ਬਾਈ ਤੋਂ ਲੈਨੇ ਆ ਹਰਮੀਤ ਤੋਂ। ਸਤਿ ਸ਼੍ਰੀ ਅਕਾਲ ਬਾਈ ਹਰਮੀਤ।
ਸਤਿ ਸ਼੍ਰੀ ਅਕਾਲ ਜੀ।
ਤੇ ਕਿੰਨੇ ਨਗ ਵਿਕਾਊ ਬਾਈ ਹਰਮੀਤ ਅੱਜ ਆਪਣੇ ਕੋਲ?
ਆਪਣਾ ਇੱਕ ਹੀ।
ਇੱਕ ਨਗ ਵਿਕਾਊ ਆ।
ਹਾਂਜੀ ਹਾਂਜੀ।
ਠੀਕ ਆ, ਆਹ ਝੋਟੀ ਹੈ।
ਹਾਂਜੀ ਹਾਂਜੀ।
ਠੀਕ ਹੈ, ਤੇ ਕਿੰਨਵੇਂ ਸੂਏ ਬਾਈ ਇਹ?
ਇਹ ਤੀਜਾ ਸੂਆ ਸੂਈ ਹੈ ਜੀ।
ਤੀਜੇ ਸੂਏ ਸੂਈ ਹੈ, ਠੀਕ ਹੈ। ਤੇ ਮਗਰ ਕੀ ਆ ਬਾਈ ਇਹਦੇ?
ਹਾਂਜੀ ਹਾਂਜੀ। ਮਗਰ ਕੱਟਾ ਜੀ।
ਠੀਕ ਆ, ਤੇ ਕਿੰਨਾ ਕੁ ਟਾਈਮ ਹੋ ਗਿਆ ਬਾਈ ਸੂਈ ਨੂੰ?
ਸੂਈ ਨੂੰ ਮੇਰੇ ਦਸ ਦਸ ਪੰਦਰਾਂ ਮਿੰਟ ਹੋਇਆ।
ਦਸ ਪੰਦਰਾਂ ਮਿੰਟ ਹੋਏ, ਜੇਰ ਜੂਰ ਤਾਂ ਨਹੀਂ ਹਜੇ ਪਈ?
ਹਾਂਜੀ ਹਾਂਜੀ। ਨਹੀਂ ਨਹੀਂ, ਜੇਰ ਨਹੀਂ ਬਾਈ ਜੀ।
ਠੀਕ ਆ ਬਾਈ, ਦਸ ਪੰਦਰਾਂ ਮਿੰਟ ਹਜੇ ਸੂਈ ਨੂੰ ਹੋਏ ਆ।
ਹਾਂਜੀ।
ਤੇ ਦੂਜੇ ਸੂਏ ਬਾਈ ਹਰਮੀਤ ਪਤਾ ਮਾਲਕ ਦਾ?
ਤੀਜਾ ਜੀ ਹੈ ਜੀ।
ਦੂਜੇ ਸੂਏ ਪਤਾ ਮਾਲਕ ਨੇ ਕੀ?
ਦੁੱਧ ਬਾਰਾਂ ਤੇਰਾਂ ਕਿਲੋ ਦਿੱਤਾ ਜੀ ਦੂਜੇ ਨੇ।
ਬਾਰਾਂ ਕਿਲੋ, ਬਾਰਾਂ ਤੇਰਾਂ ਕਿਲੋ।
ਹਾਂਜੀ। ਧਾਰ ਧੂਰ ਬਹੁਤ ਵਧੀਆ ਜੀ, ਪੋਲੀ ਵਧੀਆ ਚਵਾਈ।
ਠੀਕ ਆ ਬਾਈ, ਬਾਰਾਂ ਤੇਰਾਂ ਕਿਲੋ ਬਾਈ ਦੂਜੇ ਸੂਏ ਬਾਈ ਦੱਸਦਾ ਵੀ ਮਾਲਕਾਂ ਨੇ ਦੱਸਿਆ ਵੀ ਬਾਰਾਂ ਤੇਰਾਂ ਕਿਲੋ ਸੀਗਾ ਦੁੱਧ ਦੂਜੇ ਸੂਏ। ਹੁਣ ਤੀਜੇ ਸੂਏ ਸੂਈ ਆ ਬਾਈ, ਦਸ ਪੰਦਰਾਂ ਮਿੰਟ ਹੀ ਹੋਇਆ ਬਾਈਆਂ ਦਾ ਸੂਈ ਨੂੰ। ਤੇ ਬਾਕੀ ਮਗਰ ਕੱਟਾ ਬਾਈ। ਤੇ ਬਾਕੀ ਤੁਸੀਂ ਦੇਖ ਸਕਦੇ ਆ ਬਾਈ, ਥਣ ਹਵਾਨਾ ਸਾਫ ਆ ਬਾਈ ਪੂਰਾ ਪੂਰਾ, ਕੋਈ ਉਹੋ ਜਿਹੀ ਗੱਲਬਾਤ ਨਹੀਂ, ਫੋਟ ਚਾਂਕ ਭੋਰ ਭੋਰਾ ਨਹੀਂ ਕੋਈ। ਥਣ ਥੁਣ ਵੀ ਬਹੁਤ ਸੋਹਣਾ ਲੱਗਿਆ ਬਾਈ, ਸਿੰਗ ਸੁੰਗ ਵੀ ਬਾਈ ਬਹੁਤ ਸੋਹਣਾ, ਕੁੰਡਾ ਸਿੰਗ ਆ ਮਾੜੇ ਤੋਰ ਦੀ ਬਾਈ ਹਰਮੀਤ। ਤੇ ਪਿੱਠ ਪੁੜੇ ਦੀ ਵੀ ਚੰਗੀ ਆ ਬਾਈ। ਤੇ ਬਾਕੀ ਤੁਹਾਨੂੰ ਤੋਰਾ ਦਿਖਾ ਦਿੰਦੇ ਆ ਤੁਰਦੇ ਤੁਹਾਨੂੰ, ਬਾਕੀ ਹਵਾਨਾ ਦਾ ਜੂਗਾ। ਹਵਾਨਾ ਬਾਈ, ਹਵਾਨਾ ਹੁਣ ਪੱਕਾ ਕੋਈ ਕੱਚ ਨਹੀਂਗਾ, ਥਣ ਥੁਣ ਵੀ ਸੋਹਣਾ ਸੋਹਣਾ ਜਾਂ ਸਾਣ ਬਾਈ, ਥਾਣਾ ਧਾਰ ਧੂਰ ਦੀ ਵੀ ਬਾਈਆਂ ਦਾ ਪੋਲੀ ਆ। ਤੇ ਬਾਕੀ ਹਵਾਨਾ ਤੁਸੀਂ ਤੁਰਦੇ ਹੋ ਦੱਸ ਜੂਗਾ ਤੁਹਾਨੂੰ, ਹਵਾਨੇ ਹਵਾਨੇ ਦੀ ਬਾਈ ਬਹੁਤ ਸੋਹਣੀ ਆ। ਤੇ ਬਾਕੀ ਊਂ ਵੀ ਬਾਈ ਹਵਾਨਾ ਹਵਾਨਾ ਬਾਈ ਬਹੁਤ ਸੋਹਣਾ, ਮੂੰਹ ਮੱਥੇ ਦੀ ਵੀ ਚੰਗੀ ਆ ਬਾਈ। ਬਾਕੀ ਊਂ ਵੀ ਬਾਈ ਰਾਜੀ ਆ ਵਜਨ ਚ। ਤੇ ਬਾਕੀ ਹੋਰ ਡਿਟੇਲ ਆਪਾਂ ਬਾਈ ਤੋਂ ਪੁੱਛ ਲੈਨੇ ਆ। ਥਣ ਥੁਣ ਬਾਈ ਬਹੁਤ ਸੋਹਣਾ ਲੱਗਿਆ ਝੋਟੀ ਨੂੰ। ਲੋ ਬਾਈ ਤੁਹਾਨੂੰ ਨੇੜ ਤੋਂ ਦਿਖਾ ਦਿੰਦੇ ਆ, ਥਣ ਥੁਣ ਵੀ ਪੂਰਾ ਵਧੀਆ ਲੱਗਿਆ ਵਾ। ਤੇ ਅੱਗੇ ਤੋਂ ਵੀ ਬਾਈ ਤੁਸੀਂ ਦੇਖ ਸਕਦੇ ਆ। ਤੇ ਬਾਈ ਹਰਮੀਤ, ਤੇ ਕੀ ਡਿਮਾਂਡ ਕਰਦੇ ਆ ਬਾਈ ਆਪਾਂ ਇਹਦੀ?
ਇਹ ਜੀ ਇੱਕ ਇੱਕ ਲੱਖ ਪੰਜ ਹਜ਼ਾਰ।
ਇੱਕ ਲੱਖ ਪੰਜ ਹਜ਼ਾਰ।
ਹਾਂਜੀ।
ਤੇ ਮਾਨਤਾਨ ਹੋ ਜਾਊਗਾ ਬਾਈ ਮੌਕੇ ਤੇ?
ਮਾਨਤਾਨ ਹੋ ਜੂ ਜੀ।
ਠੀਕ ਆ। ਤੇ ਇੱਕ ਬਾਈ ਆਪਦਾ ਫੋਨ ਨੰਬਰ ਤੇ ਘਰ ਦਾ ਐਡਰੈਸ ਦੱਸ ਦੀ ਮੇਰਾ ਭਰਾ।
ਆਪਣਾ ਹੀ ਪਿੰਡ ਸੁਖਾਨੰਦ ਤੇ ਵਾਂਦਰਾਂ ਰਾਹ ਤੇ ਘਰ ਆ ਜੀ ਆਪਣਾ।
ਠੀਕ ਹੈ ਵੀਰੇ,
ਹਾਂਜੀ। ਤੇ ਫੋਨ ਨੰਬਰ ਹੈਗਾ ਅਠਾਨਵੇਂ ਸੱਤ ਚੁਹੱਤਰ ਬੱਤੀ ਸੱਤ ਚੁਰਾਸੀ।
ਠੀਕ ਹੈ ਬਾਈ।
ਹਾਂਜੀ।
ਬਾਈ ਦਾ ਫੋਨ ਨੰਬਰ ਡਿਸਪਲੇ ਤੇ ਚੱਲੀ ਖਾਤੀ ਆ, ਜੇ ਹੋਰ ਕੋਈ ਇਨਫੋਰਮੇਸ਼ਨ ਲੈਣੀ ਆ ਤੇ ਬਾਈ ਦਾ ਕੰਟੈਕਟ ਨੰਬਰ ਡਿਸਪਲੇ ਤੇ ਚੱਲੀ ਜਾਂਦਾ, ਤੁਸੀਂ ਬਾਈ ਨਾਲ ਕਰੋ ਗੱਲਬਾਤ, ਰਲਾਓ ਸੌਦਾ। ਤੇ ਇੱਕ ਮੇਰਾ ਭਰਾ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਮੇਰਾ ਭਰਾ ਜ਼ਰੂਰ ਕਰ ਦਿਆ ਕਰੋ, ਤੇ ਇੰਨੇ ਨਾਲ ਬਾਈ ਸਾਡਾ ਹੌਸਲਾ ਬਣਿਆ ਰਹਿੰਦਾ। ਤੇ ਇੱਕ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਿਓ ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਮਿਲਦੇ ਹਾਂ ਬਾਈ ਨਵੀਂ ਵੀਡੀਓ ਨਾਲ, ਧੰਨਵਾਦ, ਰੱਬ ਰਾਖਾ।